ਆਯੁਸ਼ਮਾਨ ਬੀਮਾ ਯੋਜਨਾ ਤੇ ਸਾਰੇ ਸਰਕਾਰੀ ਅਤੇ ਸੂਚੀਬੱਧ ਹਸਪਤਾਲਾਂ ਵਿੱਚ ਇਲਾਜ ਕਰਵਾਉਣ ਲਈ 5 ਲੱਖ ਰੁਪਏ ਦਾ ਸਿਹਤ ਬੀਮਾ ਲਾਭ ਕੇਂਦਰ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈ। ਪਰ ਆਪ ਦੀ ਅਗਵਾਈ ਵਾਲੇ ਪੰਜਾਬ ਵਰਗੀਆਂ ਗੈਰ ਭਾਜਪਾ ਸਰਕਾਰ ਨੇ ਹੁਣ ਤੱਕ ਇਹ ਯੋਜਨਾ ਦਾ ਪੂਰਾ ਲਾਭ ਨਹੀਂ ਦਿੱਤਾ ਹੈ ਆਮ ਲੋਕਾਂ ਦਿਆਂ ਇਸ ਬਾਰੇ ਕਈ ਸ਼ਿਕਾਇਤਾਂ ਨੇ ਕਿਉਂਕਿ ਦੇਸ਼ ਦੇ ਬਾਕੀ ਹਿੱਸਿਆਂ ਖਾਸ ਕਰਕੇ ਜਿਨ੍ਹਾਂ ਸੂਬਿਆਂ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਭਾਜਪਾ ਦੀ ਸਰਕਾਰ ਹੈ ਉੱਥੇ ਲੋਕਾਂ ਨੂੰ ਪੂਰਾ ਲਾਭ ਮਿਲ ਰਿਹਾ ਹੈ ਇਸ ਯੋਜਨਾ ਦੇ ਲਾਭ ਤੋਂ ਵਾਂਝੇ ਮੁਹਾਲੀ ਦੇ ਲੋਕਾਂ ਨੇ ਪੰਜਾਬ ਸਰਕਾਰ ਨੂੰ ਸਿਹਤ ਵਰਗੀਆਂ ਬੁਨਿਆਦੀ ਜ਼ਰੂਰਤਾਂ ਫੌਰੀ ਮੁਹੱਈਆ ਕਰਵਾਉਣ ਦੀ ਮੰਗ ਕੀਤੀ ਹੈ आयुष्मान भारत ਦੇ ਬਾਰੇ ਇੱਕੋ ਹੀ ਗੱਲ ਕਰਨਾ ਚਾਹੁੰਦੀ ਆ ਕਿ ਸਾਡੀ ਕੇਂਦਰ ਸਰਕਾਰ ਨੇ ਬਹੁਤ ਵਧੀਆ ਸਕੀਮ ਲਾਗੂ ਕੀਤੀ ਹੈ ਤੇ ਸਾਰੇ ਦੇਸ਼ ਵਿੱਚ ਜਿੱਥੇ ਜਿੱਥੇ ਭਾਜਪਾ ਸ਼ਾਸਿਤ ਰਾਜ ਨੇ ਉੱਥੇ ਇਹਨਾਂ ਦਾ 5 ਲੱਖ ਦਾ ਜਿਹੜਾ ਬੀਮਾ ਹੈ ਉਹ ਸਾਰੇ ਲੋਕਾਂ ਨੂੰ ਮਿਲ ਰਿਹਾ ਲੇਕਿਨ ਅਸੀਂ ਪੰਜਾਬੀਆਂ ਨੂੰ ਸਾਨੂੰ ਇਹ ਲਾਭ ਕਿਉਂ ਨਹੀਂ ਮਿਲ ਰਿਹਾ ਇਹ ਸਾਡੀ ਸਰਕਾਰ ਤੇ ਇੱਕ ਬਦਨੁਮਾ ਪੰਜਾਬ ਸਰਕਾਰ ਤੇ ਇੱਕ ਬਦਨੁਮਾ ਦਾਗ ਹੈ ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਸੀ ਬੜੀਆਂ ਬੜੀਆਂ ਗੱਲਾਂ ਕਰਦੀ ਸੀ ਜਿਵੇਂ ਦਿੱਲੀ ਚ ਕੀਤਾ ਲੇਕਿਨ ਦਿੱਲੀ ਦੇ ਲੋਕਾਂ ਨੇ ਉੱਥੇ ਸਰਕਾਰ ਬਦਲੀ ਤੇ ਹੁਣ ਉੱਥੇ ਵਧੀਆ ਸਰਕਾਰ ਦੀਆਂ ਸਾਰੀਆਂ ਸਕੀਮਾਂ ਚੱਲ ਰਹੀਆਂ ਤੇ ਅਸੀਂ ਪੰਜਾਬੀਆਂ ਨੂੰ ਵੀ ਇਹ ਸੋਚਣਾ ਪੈਣਾ ਕਿ ਜੇ ਅਸੀਂ ਕੇਂਦਰ ਸਰਕਾਰ ਦੇ ਲਾਭ ਲੈਣੇ ਤੇ ਸਾਨੂੰ ਵੀ ਇੱਥੇ ਭਾਜਪਾ ਲਿਆਣੀ ਪਏ ਜਿਹੜਾ ਆਯੁਸ਼ਮਨ ਕਾਰਡ ਯੋਜਨਾ ਹੈ ਬੀਜੇਪੀ ਸੈਂਟਰ ਗਵਰਨਮੈਂਟ ਵੱਲੋਂ ਇੱਕ ਜਾਰੀ ਕੀਤੀ ਗਈ ਆਮ ਪਬਲਿਕ ਲਈ ਸਹੂਲਤ ਹੈ 5 ਲੱਖ ਰੁਪਏ ਤੱਕ ਜਨਤਾ ਨੂੰ ਫ੍ਰੀ ਇਲਾਜ ਮਿਲਦਾ ਤੇ ਇਹ ਪੂਰੇ ਭਾਰਤ ਵਿੱਚ ਦਾ लागू ਹੋ ਹੀ ਨਹੀਂ ਰਹੀ ਕਿਉਂਕਿ ਜਿਹੜੀ ਬੀਜੇਪੀ ਸਟੇਟਾਂ ਉੱਥੇ ਤਾਂ ਸਭ ਲਾਭ ਲੈ ਰਹੇ ਨੇ ਸਾਡੇ ਰਿਸ਼ਤੇਦਾਰ ਬਹੁਤ ਰਹਿੰਦੇ ਨੇ ਹਿਮਾਚਲ ਰਹਿੰਦੇ ਨੇ ਦਿੱਲੀ ਰਹਿ ਰਹੇ ਆ ਜੀ ਦਿੱਲੀ ਵੀ ਹੁਣ ਉਹਨਾਂ ਨੇ ਚੰਗੇ ਤਰੀਕੇ ਨਾਲ ਲਾਗੂ ਕੀਤੀ ਆ ਪਰ ਪੰਜਾਬ ਵਿੱਚ ਕਈ ਲੋਕਾਂ ਨੂੰ ਇਸ ਬਾਰੇ ਜਾਗਰੂਕਤਾ ਹੀ ਨਹੀਂ ਹੈ ਕਿਉਂਕਿ ਇੱਥੇ ਦੀ ਜਿਹੜੀ ਸਰਕਾਰ ਹੈ ਜਾਗਰੂਕ ਨਹੀਂ ਕਰ ਰਹੀ ਲੋਕਾਂ ਨੂੰ ਲਾਭ ਬਾਰੇ ਦੱਸ ਨਹੀਂ ਰਹੀ ਵੀ ਇਹ ਇੰਨਾ ਬੈਨੀਫਿਟ ਆ ਹੋਰ ਮੈਂ ਛੋਟਾ ਵਪਾਰ ਕਰਦਾ ਮੈਂ ਜੋ ਕਮਾਉਣਾ ਉਹ ਖਾ ਜਾਂਦਾ ਕਾਲੋ ਮੇਰੇ ਤੇ ਕੋਈ ਮੈਡੀਕਲ ਦੀ ਐਮਰਜੈਂਸੀ ਆਂਦੀ ਹੈ ਤਾਂ ਮੈਂ ਕਿਦੇ ਵੱਲ ਦੇਖਾਂ ਰਿਹਾ ਆਇਸ਼ੂਮਾਨ ਕਾਰਡ ਜਿਹੜਾ ਹੈਗਾ ਉਹ ਸੈਂਟਰ ਵੱਲੋਂ ਤਾਂ ਚੱਲਦਾ ਏ ਪਰ ਪੰਜਾਬ ਵੱਲੋਂ ਨਹੀਂ ਚੱਲਦਾ ਮੈਂ ਹੈਲਥ ਦੇ ਨਾਤੇ ਮੇਰੇ ਹੈਲਥ ਦਾ ਕੰਮ ਹੈ ਤਾਂ ਮਾਨੂੰ ਸਾਨੂੰ ਪਤਾ ਹੈ ਪੇਸ਼ੈਂਟ ਕਿੰਨੇ ਪਰੇਸ਼ਾਨ ਹੁੰਦੇ ਉਸ ਵਿੱਚ ਕਈ ਜਗ੍ਹਾ ਉਹ ਚੱਲਦਾ ਏ ਕਈ ਜਗ੍ਹਾ ਨਹੀਂ ਚੱਲਦਾ ਉਹਦੀ ਵੀ ਕਲੀਅਰੈਂਸ ਰੋਕਾ ਨੂੰ ਨਹੀਂ ਹੈਗੀ ਸਰਕਾਰ ਦੇ ਪਤਾ ਨਹੀਂ ਕੀ ਕਰਦੀ ਹੈ ਇਹ ਪੜਾਈ ਜਾਂਦੀ ਹੈ ਲੋਕਾਂ ਨੂੰ ਪਰੇਸ਼ਾਨੇ ਕਰ ਰਹੀ ਹੈ ਉਲਟਾ ਤਾਂ ਇਹ ਸਾਡੀ ਨਜ਼ਰ ਮਾ ਉਲਟਾ ਪਰੇਸ਼ਾਨੇ ਹੋ ਰਹੇ ਹਨ ਲੋਕ ਤੇ ਇਸ ਵਿੱਚ ਸਰਕਾਰ ਨੂੰ ਚਾਹੀਦਾ ਵੀ ਜੇ ਕਾਰਡ ਬਣਾਏ ਆ ਤਾਂ ਉਹਦੀ ਪੁਲਿਸ ਸੁਖਲੀਏ ਤੋਂ ਲੋਕਾਂ ਨੂੰ ਦੇਈ ਜਾਵੇ। ਬਾਕੀ ਸਟੇਟਾਂ 'ਚ ਬਾਕੀ ਸਟੇਟਾਂ 'ਚ ਚੱਲ ਰਿਹਾ ਹੈ।